Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਭਾਜਪਾ ਦੀ ਮੁੱਢਲੀ ਮੈਂਬਰਸ਼ਿਪ ਦੀ ਸ਼ੁਰੂਆਤ ਕਰਵਾਉਣ ਲਈ ਬਟਾਲਾ ਪਹੁੰਚੇ ਭਾਜਪਾ ਦੇ ਸਾਬਕਾ ਮੰਤਰੀ ਤੀਕਸ਼ਨ ਸੂਦ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਭਾਜਪਾ ਹਰ ਬੂਥ ਤੇ ਦੋ ਸੌ ਲੋਕਾਂ ਦੀ ਮੈਂਬਰਸ਼ਿਪ ਕਰੇਗੀ ਅਤੇ ਇਹ ਮੈਂਬਰਸ਼ਿਪ ਜੋ ਹੈ ਇਹ ਨਵੀਂ ਟੈਕਨੋਲੋਜੀ ਮੋਬਾਈਲ ਐਪ ਤੋਂ ਹੋਵੇਗੀ। ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਕਿ ਕੰਗਣਾ ਰਣੌਤ ਜੋ ਕਿ ਭਾਜਪਾ ਤੋਂ ਸਾਂਸਦ ਨੇ, ਉਹ ਕੁਝ ਵੀ ਬਿਆਨ ਦੇਣ, ਉਸ ਨਾਲ ਸਾਡੀ ਪਿੰਡਾਂ ਦੇ ਵਿੱਚ ਛਵੀ ਖਰਾਬ ਨਹੀਂ ਹੋਵੇਗੀ, ਕਿਉਂਕਿ ਭਾਜਪਾ ਇੱਕ ਚੰਗੀ ਸੋਚ ਵਾਲੀ ਪਾਰਟੀ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਕੰਗਣਾ ਰਣੌਤ ਨੇ ਜੋ ਵੀ ਬਿਆਨ ਦਿੱਤੇ ਨੇ ਉਸ ਤੇ ਪਾਰਟੀ ਨੇ ਸਖਤ ਨੋਟਿਸ ਲਿਆ ਹੈ ਤੇ ਉਸ ਨੂੰ ਅਜਿਹੀ ਭਾਸ਼ਾ ਵਰਤਣ ਤੋਂ ਗੁਰੇਜ਼ ਕਰਨ ਲਈ ਕਿਹਾ ਗਿਆ ਹੈ। ਨਾਲ ਹੀ ਤੀਕਸ਼ਨ ਸੂਦ ਨੇ ਕਿਹਾ ਕਿ ਚਾਹੇ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਬਿਆਨਬਾਜ਼ੀ ਕਰੇ, ਇਸ ਨਾਲ ਭਾਜਪਾ ਦੀ ਮੈਂਬਰਸ਼ਿਪ ਤੇ ਕੋਈ ਅਸਰ ਨਹੀਂ ਹੋਵੇਗਾ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਚ ਨੌਂ ਹਜ਼ਾਰ ਪਲੱਸ ਮੈਂਬਰਸ਼ਿਪ, ਜੋ ਮੈਨੂੰ ਪ੍ਰਧਾਨ ਜੀ ਨੇ ਦੱਸਿਆ, ਨੌਂ ਹਜ਼ਾਰ ਪਲੱਸ ਮੈਂਬਰਸ਼ਿਪ ਦੋ ਹਜ਼ਾਰ ਉੱਨੀ ਦੇ।
ਦੋ ਹਜ਼ਾਰ ਉੱਨੀ ਦੀ ਸਾਡੀ।
ਪਿੰਡਾਂ ਦੇ ਵਿੱਚ ਕਿਵੇਂ ਜਾਓ?
ਪਿੰਡਾਂ ਦੇ ਵਿੱਚ ਜਾਵਾਂਗੇ ਜੀ, ਜਾਂਦੇ ਆ ਪਿੰਡਾਂ 'ਚ, ਕੋਈ ਸਾਨੂੰ ਹਰ ਜਗ੍ਹਾ ਤਾਂ ਕੋਈ
ਨਹੀਂ, ਜਿਸ ਤਰੀਕੇ ਨਾਲ ਕਿਸਾਨਾਂ ਦੇ ਨਾਲ ਵਰਤਾਰਾ ਹੋ ਰਿਹਾ ਹੈ, ਕੰਗਨਾ ਰਣੌਤ ਜਿਹੜੀ ਹੈ ਕਿਹੜਾ ਕਿੰਨਾ ਸਨਮਾਨ ਬਖਸ਼ ਰਹੀ ਹੈ ਕਿਸਾਨਾਂ ਨੂੰ।
ਨਹੀਂ, ਅਸੀਂ ਕਿਸੇ ਸਾਡਾ ਕੋਈ ਟਕਰਾਅ ਥੋੜ੍ਹਾ, ਸਾਡਾ ਕੋਈ ਟਕਰਾਅ ਨਹੀਂ ਕਿਸੇ ਨਾਲ। ਅਸੀਂ ਕੋਈ ਸੈਰੀਮੋਨੀਅਲ ਤਾਂ ਜਾਣਾ ਹੀ ਨਹੀਂ ਆ, ਸਾਡੇ ਵਰਕਰਾਂ ਨੇ ਘਰੇ ਘਰੇ ਜਾਣਾ ਆ, ਉਹਦੇ ਲਈ ਟਕਰਾਅ ਕਾਹਦਾ?
ਕੰਗਨਾ ਲੇਡੀ ਕਹਿ ਕੇ ਸੰਬੋਧਨ ਨਹੀਂ ਕੀਤਾ ਜਾਵੇਗਾ
ਤੁਸੀਂ ਤਾਂ ਕਹਿੰਦੇ ਆ ਫੈਡਰਲ ਸਿਸਟਮ ਸਟਰੋਂਗ ਕਰੋ, ਉਹੀ ਹੁੰਦਾ ਪਿਆ, ਹੋਰ ਕੀ ਹੁੰਦਾ?
ਜੀ। ਨਹੀਂ, ਵੈਸੇ ਕੰਗਨਾ ਨੂੰ ਸਹੀ ਮੰਨਦੇ ਹੋ?
ਨਹੀਂ, ਮੈਂ ਕਾਹਨੂੰ ਸਹੀ ਮੰਨਣਾ ਜੀ, ਜਦ ਪਾਰਟੀ ਨੇ ਉਹਨੂੰ ਗਲਤ ਮੰਨ ਲਿਆ ਤਾਂ ਮੈਂ ਕਿੱਦਾਂ ਸਹੀ ਮੰਨ ਸਕਦਾ? ਮੈਂ ਕੋਈ ਪਾਰਟੀ ਤੋਂ ਉੱਪਰ ਹਾਂ? ਜਦ ਪਾਰਟੀ ਨੇ ਉਹਨੂੰ ਗਲਤ ਮੰਨ ਲਿਆ ਤਦੇ ਉਹਨੂੰ ਕਿਹਾ ਵੀ ਤੂੰ ਬਿਆਨਬਾਜ਼ੀ ਇੱਦਾਂ ਦੀ ਨਹੀਂ ਕਰਨੀ। ਤਾਂ ਮੈਂ ਪਾਰਟੀ
ਉਹਦਾ ਨੁਕਸਾਨ ਤਾਂ ਨਹੀਂ ਹੋਏਗਾ ਬੀਜੇਪੀ ਦਾ ਮੈਂਬਰਸ਼ਿਪ ਦੇ ਵਿੱਚ ਵੱਡਾ ਘੱਟ?
ਨਹੀਂ, ਦੇਖੋ, ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਨਾ, ਇਹ ਸਪੌਂਟੇਨੀਅਸ ਹੁੰਦੀਆਂ। ਹੁਣ ਕਾਂਗਰਸ ਦੇ ਦਿਗਵਿਜੈ ਸਿੰਘ ਪਤਾ ਨਹੀਂ ਕੀ ਕੀ ਬੋਲਦੇ ਰਹਿੰਦੇ ਆ, ਇਹਦਾ ਮਤਲਬ ਕਿ ਸਾਰੇ ਹਿੰਦੂ ਕਾਂਗਰਸ ਤੋਂ ਉਲਟ ਚਲੇ ਗਏ, ਪਤਾ ਨਹੀਂ ਹਿੰਦੂਆਂ ਬਾਰੇ ਕੀ ਬੋਲਦੇ ਰਹਿੰਦੇ। ਇਹ ਪਾਰਟੀਆਂ ਜਿਹੜੀਆਂ ਆਪਣੀ ਆਈਡੀਓਲੋਜੀ ਦੇ ਨਾਲ ਲੋਕਾਂ ਨੂੰ ਜੋੜਦੀਆਂ, ਨਾ ਕਿ ਕਿਸੇ ਇੱਕ ਬਿਆਨ ਨਾਲ। ਇੱਕ ਲੀਡਰ ਨੇ ਆਪਣਾ ਬਿਆਨ ਦੇ ਦਿੱਤਾ ਜਿਹਨੂੰ ਪਾਰਟੀ ਓਨ ਨਹੀਂ ਕਰਦੀ, ਤਾਂ ਉਹਦੇ ਨਾਲ ਕਿਤੇ ਸਾਰਾ ਸੀਨ ਥੋੜ੍ਹਾ ਚੇਂਜ ਹੋ ਜਾਂਦਾ ਹੈਗਾ। It is it never changes. ਹਾਂ, ਕੰਗਣਾ ਦੇ ਬਿਆਨ ਨਾਲ ਕੋਈ ਸੀਨ ਚੇਂਜ ਹੋ ਜਾਏਗਾ? ਜੋ ਬੀਜੇਪੀ ਦੀ ਆਈਡੀਓਲੋਜੀ ਆ, ਜੋ ਬੀਜੇਪੀ ਦੀ ਵਰਕਿੰਗ ਆ, ਪ੍ਰਵੇਲ ਤਾਂ ਉਹਨੇ ਕਰਨਾ ਹੈਗਾ, ਨਾ ਕਿ ਇੱਕ ਕੰਗਣਾ ਦਾ ਬਿਆਨ, ਇੱਕ ਸਟ੍ਰੇ ਬਿਆਨ ਆ ਗਿਆ ਕੰਗਣਾ ਦਾ। ਤਾਂ ਡੈਮੋਕ੍ਰੈਟਿਕ ਸਿਸਟਮ 'ਚ ਮਲਟੀ ਪਾਰਟੀ ਸਿਸਟਮ ਹੈਗਾ, ਇੱਥੇ ਕਈ ਕੰਬੀਨੇਸ਼ਨ ਪਰਮੂਟੇਸ਼ਨਸ ਬਣਦੇ ਹੈਗੇ ਆ, ਠੀਕ ਹੈ ਨਾ?
ਸੂਦ ਸਾਹਿਬ, ਆਖਰੀ ਸਵਾਲ।
ਹੁਣ ਤੁਸੀਂ ਦੇਖੋ, ਆਹ ਕਾਂਗਰਸ ਨੂੰ ਪਤਾ ਨਹੀਂ ਕਿੰਨਾ ਕੁ ਡਰ ਪੈ ਗਿਆ, ਉਹ ਆਪ ਦੇ ਪਿੱਛੇ ਘੁੰਮ ਲਈ ਘੁੰਮਣ ਲੱਗ ਪਏ ਹਰਿਆਣੇ ਦੇ ਵਿੱਚ, ਸਾਡੇ ਨਾਲ ਅਲਾਇੰਸ ਕਰ ਲਓ, ਡਰੇ ਪਿਆ ਨਾ ਇਹਦਾ ਮਤਲਬ। ਸੋ ਇੱਥੇ ਵੀ ਬੀਜੇਪੀ ਤਕੜੀ ਹੋ ਕੇ ਇਕੱਲੇ ਪਹਿਲੀ ਵਾਰੀ ਲੜੀ ਆ ਔਰ ਉਹਦੇ ਰਿਜ਼ਲਟ ਵੀ ਆਏ ਆ। ਸਾਡੀ ਪਰਸੈਂਟੇਜ ਤੁਸੀਂ ਦੇਖੋ ਡਬਲ ਤੋਂ ਵੀ ਜ਼ਿਆਦਾ ਹੋ ਗਈ ਹੈ ਪਰਸੈਂਟੇਜ ਆਫ ਵੋਟ। ਇੱਦਾਂ ਹੀ ਵੱਧਦੀ। ਸਾਡੀਆਂ ਦੋ ਸੀਟਾਂ ਸੀਗੀਆਂ ਉੱਨੀ ਸੌ ਅੱਸੀ 'ਚ ਬੀਜੇਪੀ ਦੀ ਸਥਾਪਨਾ ਹੋਈ ਆ ਜਦੋਂ, ਉਹਦੇ ਬਾਅਦ ਪਹਿਲੀ ਵਾਰੀ ਦੋ ਸੀਟਾਂ ਆਈਆਂ, ਦੋ ਤੋਂ ਵੱਧਦੇ ਵੱਧਦੇ ਹੁਣ ਤਿੰਨ ਵਾਰੀ ਲਗਾਤਾਰ ਸਰਕਾਰ ਬਣ ਗਈ। ਉਹ ਤੋਂ ਪਹਿਲਾਂ ਤਿੰਨ ਵਾਰੀ ਵਾਜਪੇਈ ਸਾਹਿਬ ਦੀ ਸਰਕਾਰ ਬਣ ਗਈ। ਪਾਰਟੀ ਜਿਹੜੀ ਆਪਣੇ ਕੰਮ ਨਾਲ, ਆਪਣੀ ਆਈਡੀਓਲੋਜੀ ਨਾਲ, ਆਪਣੀ ਲੀਡਰਸ਼ਿਪ ਨਾਲ, ਆਪਣੀ ਨੀਤੀ ਨੀਤੀਆਂ ਨਾਲ ਹੀ ਅੱਗੇ ਵੱਧਦੀ ਆ ਨਾ। ਸੋ ਆਪਾਂ ਤਾਂ ਕਦੀ ਵੀ ਜਿਹਨੂੰ ਕਹਿੰਦੇ ਆ ਨਿਰਾਸ਼ਾਵਾਦੀ ਦਾ ਸਾਡਾ ਐਟੀਟਿਊਡ ਹੈ ਹੀ ਨਹੀਂ ਆ। ਅਟਲ ਬਿਹਾਰੀ ਵਾਜਪੇਈ ਜੀ ਕਹਿੰਦੇ ਸੀ, "भाजपा का कार्यकर्ता कभी हारता नहीं है, ਜਾਂ सीखता है ਜਾਂ जीतता है।" ਸਾਡਾ ਤਾਂ ਇਹੀ ਆ ਬਸ, ਜਾਂ ਸਿੱਖਣਾ ਜਾਂ ਜਿੱਤਣਾ।